ਜਿੱਥੇ ਕਰੋਨਾ ਮਹਾਮਾਰੀ ਨੂੰ ਪੂਰੇ ਵਿਸ਼ਵ ਵਿੱਚ ਕਰੋਪੀ ਮੰਨਿਆ ਜਾ ਰਿਹਾ ਹੈ, ਜਿਸ ਕਾਰਨ ਲੱਖਾਂ ਲੋਕ ਆਪਣੀ ਜਾਨ ਗਵਾ ਚੁੱਕੇ ਨੇ ਅਤੇ ਲਗਾਤਾਰ ਮੌਤ ਦਾ ਅੰਕੜਾ ਵਧਦਾ ਜਾ ਰਿਹਾ ਹੈ। ਪੂਰੇ ਵਿਸ਼ਵ ਵਿੱਚ ਇਸ ਗੱਲ ਦਾ ਡਰ ਹੈ ਕਿ ਇਹ ਕਰੋਨਾ ਵਾਇਰਸ ਕੁਦਰਤੀ ਕਰੋਪੀ ਹੈ। ਇਸ ਦੇ ਚੱਲਦੇ ਸੁਲਤਾਨਪੁਰ ਲੋਧੀ ਵਿਖੇ ਸਥਿਤ ਗੁਰਦੁਆਰਾ Sri Beri Sahib ਵਿੱਚ ਲੱਗੀ ਇਤਿਹਾਸਕ ਅਤੇ ਪੁਰਾਤਨ Beri ਦੇ ਦਰੱਖਤ ਵਿੱਚੋਂ ਖੂਨ ਨਿਕਲਣਾ ਸ਼ੁਰੂ ਹੋ ਚੁੱਕਿਆ ਹੈ ਅਤੇ ਇਸ ਨੂੰ ਲੈ ਕੇ ਕੀ ਕਹਿ ਰਹੇ ਨੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਹ ਦੇਖੋ, Beri ਸਾਹਿਬ ਤੋਂ ਖੂਨ ਨਿਕਲ ਰਿਹਾ ਸੀਗਾ। ਸਿੰਘਾਂ ਨੇ ਫੋਟੋਆਂ ਖਿੱਚੀਆਂ, ਤੁਹਾਨੂੰ ਦਿਖਾਉਂਦੇ ਆ। ਇੱਥੇ ਥੱਲੇ ਸੀਗੇ, ਇੱਥੇ ਪੋਚਾ ਲਾ ਦਿੱਤਾ ਗਿਆ ਵਾ, ਇੱਥੋਂ ਖੂਨ ਨਿਕਲ ਰਿਹਾ ਸੀਗਾ।
ਸੀਗਾ ਪਿਆ ਭੈਣ ਜੀ।
ਆਹ ਦੇਖੋ ਵਾਹਿਗੁਰੂ ਜੀ, ਤੁਹਾਨੂੰ ਉਂਗਲ ਨਾਲ ਲਾ ਕੇ ਦਿਖਾਉਂਦੇ ਆ।
ਏਦਾਂ ਮਲੀ ਗਈ ਯਾਰ, ਫੇਰ ਆਪਾਂ ਲਾਇਆ। ਹਾਂਜੀ, ਹਾਂਜੀ, ਹਾਂ।
ਆਹ ਦੇਖੋ ਖੂਨ।
ਵਾਹਿਗੁਰੂ ਸੱਚੇ ਪਾਤਸ਼ਾਹ।
ਆਵੇ।
ਇੱਥੇ ਵਾਹਿਗੁਰੂ ਕੋਈ ਸਰੋਪਾ ਵਗੈਰਾ ਬੰਨ੍ਹਣਾ ਚਾਹੀਦਾ ਆਪਾਂ ਨੂੰ ਕਿ ਨਹੀਂ?
ਨਹੀਂ, ਰਹਿਣ ਦਿਓ, ਖੁੱਲ੍ਹਣ ਦਿਓ। ਇਹ ਕਿਹੜਾ?
ਨਹੀਂ ਵਾਹਿਗੁਰੂ, ਏਦਾਂ ਨਹੀਂ ਬੰਨ੍ਹੀਦਾ ਨਹੀਂ ਹੁੰਦਾ। ਅੱਗੇ ਵੀ ਇੱਕ ਵਾਰੀ ਹੋਇਆ ਸੀਗਾ।
ਠੀਕ ਆ।
ਉਦੋਂ ਪੂਰੀ Beri ਸਾਹਿਬ ਤੋਂ ਸੀਗਾ।
ਪੂਰੇ 84 ਦੀ?
ਨਹੀਂ, ਨਹੀਂ, 84।
ਹਾਂਜੀ, ਠੀਕ ਆ ਵਾਹਿਗੁਰੂ।
ਆਹ ਦੇਖੋ, ਖੂਨ ਨਿਕਲ ਰਿਹਾ ਵਾਹਿਗੁਰੂ ਜੀ, Beri ਸਾਹਿਬ ਦੇ ਵਿੱਚ ਇੱਥੋਂ ਨਿਕਲ ਰਿਹਾ ਹੈ। ਤੇ ਫੇਰ ਇੱਕ ਵਾਰੀ ਦਿਖਾਉਂਦੇ ਆ, ਤੁਸੀਂ ਝੂਠ ਨਾ ਕਹੋ। ਆਹ ਵੇਖੋ, ਦੇਖੋ ਖੂਨ ਨਿਕਲ ਰਿਹਾ ਗੁਰਦੁਆਰਾ Sri Ber Sahib.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸੁਲਤਾਨਪੁਰ ਲੋਧੀ ਵਿੱਚ ਬੇਰ ਸਾਹਿਬ ਗੁਰਦੁਆਰੇ Beri ਦੇ ਵਿੱਚੋਂ ਖੂਨ ਟਪਕ ਰਿਹਾ ਹੈ। ਇਹ ਜਿਹੜਾ ਖੂਨ ਟਪਕ ਰਿਹਾ ਹੈ, ਮੈਂ Facebook ਤੇ ਦੇਖਿਆ ਲੋਕਾਂ ਨੂੰ ਇੰਨੇ ਗਲਤ ਕਮੈਂਟ ਕਰ ਰਹੇ ਆ, ਪਤਾ ਨਹੀਂ ਇਹਨਾਂ ਦੇ ਦਿਮਾਗ ਨੂੰ ਕੀ ਹੋ ਚੁੱਕਾ ਹੈ। ਬਸ ਇਹਨਾਂ ਨੇ ਇਹੀ ਲਗਵਾਉਣ ਕਿ ਜਿਹੜੇ ਕਹਿੰਦੇ ਗੁਰੂ ਨਾਨਕ ਦੇਵ ਜੀ ਆਮ ਆਦਮੀ ਸੀ, ਗੁਰੂ ਗੋਬਿੰਦ ਆਮ ਆਦਮੀ ਸੀ, ਉਹੀ ਇਹਨਾਂ ਨੂੰ ਇਦਾਂ ਦੇ ਕਰਦੇ ਆ। ਅਸਲ ਵਿੱਚ ਜਿਹੜਾ ਖੂਨ ਟਪਕ ਰਿਹਾ ਹੈ, ਇਹ ਤੁਹਾਨੂੰ ਸੰਕੇਤ ਦੇ ਰਿਹਾ ਵਾ ਕਿ ਮਾਨਵਤਾ ਦੇ ਉੱਤੇ ਮਹਾ ਮਹਾ ਬਿਪਤਾ ਆ ਗਈ ਹੋਈ ਆ। ਇਹੀ ਜਿਹੜਾ ਖੂਨ ਸੀਗਾ, 1919 ਔਰ 20 ਦੇ ਵਿੱਚ ਦੋ ਤਿੰਨ ਵਾਰੀ ਟਪਕਿਆ ਸੀ ਕਾਫੀ ਜ਼ਿਆਦਾ। ਇਹ ਸਾਡੇ ਦਾਦਾ ਨੇ ਦੱਸਿਆ, ਮੈਂ ਤਾਂ ਸੀਗਾ ਨਹੀਂ ਉਦੋਂ, ਜਦੋਂ ਮਹਾਮਾਰੀ ਫੈਲੀ ਸੀ ਦੁਨੀਆ ਵਿੱਚ। ਫਿਰ 1947 ਵਿੱਚ, ਔਰ ਫਿਰ ਜਦੋਂ ਪੰਜਾਬੀ ਸੂਬਾ ਮੂਵਮੈਂਟ ਚੱਲ ਰਹੀ ਸੀ, ਉਦੋਂ ਵੀ ਇਹ ਖੂਨ ਟਪਕਿਆ ਸੀ। 1961 ਵਿੱਚ ਮੈਂ ਛੋਟਾ ਸੀ, ਮੈਂ ਸੁਲਤਾਨਪੁਰ ਲੋਧੀ ਵਿੱਚ ਹੀ ਸੀ, ਮੈਂ ਆਪਣੀ ਅੱਖੀਂ ਦਰਸ਼ਨ ਕੀਤੇ ਸੀ, ਖੂਨ ਟਪਕ ਰਿਹਾ ਸੀ। ਹੁਣ ਤੇ ਖੈਰ Beri ਬਹੁਤ ਵੱਡੀ ਹੋ ਗਈ ਹੋਈ ਹੈ, ਉਦੋਂ Beri ਵਿੱਚ ਸ਼ਾਇਦ ਸੁੱਕ ਗਈ ਸੀ ਅੱਧੀ।
ਤੇ ਉਹ ਜੋ ਖੂਨ ਟਪਕਦਾ ਸੀ, ਉਦੋਂ ਡਾਕਟਰ ਵੀ ਸੀ, ਉਹਨਾਂ ਨੇ ਚੈੱਕ ਕਰਕੇ ਦੱਸਿਆ ਸੀ ਕਿ ਇਹ ਜਿਹੜੀ ਬਲੱਡ ਹੈਗਾ ਵਾ, ਇਹ ਕਿਸੇ ਇਨਸਾਨ ਦਾ ਆ। ਇਹ ਕਿੰਨਾ ਵੱਡਾ ਚਮਤਕਾਰ, ਕਰਿਸ਼ਮਾ ਕਹਿ ਸਕਦੇ ਹੋ ਕਿ ਜਦੋਂ ਵੀ ਇਨਸਾਨਾਂ ਦੇ ਉੱਤੇ ਕੋਈ ਭੀੜ ਪੈਂਦੀ ਆ ਤੇ ਇਸ Beri ਦੇ ਵਿੱਚੋਂ ਖੂਨ ਟਪਕਣ ਲੱਗ ਪੈਂਦਾ ਹੈਗਾ। ਇਹ 1984 ਦੇ ਵਿੱਚ ਵੀ ਟਪਕਿਆ ਸੀ। ਮੈਂ ਨਹੀਂ ਦੇਖਿਆ ਆਪਣੀ ਅੱਖੀਂ, ਮੈਨੂੰ ਆਪਣੇ ਰਿਸ਼ਤੇਦਾਰਾਂ ਤੋਂ ਪਤਾ ਲੱਗਾ। ਮੈਂ ਸੁਲਤਾਨਪੁਰ ਲੋਧੀ ਦਾ ਹੀ ਹਾਂ। ਬੀਬੀ ਨਾਨਕੀ ਦਾ ਘਰ ਮੇਰਾ ਆਪਣਾ ਘਰ ਹੈਗਾ ਤੇ ਸਾਡੇ ਦਾਦਾ ਤੇ ਸਾਡੇ ਜਿਹੜੇ ਪੜਦਾਦਾ ਸੀ, ਉਹ ਸਭ ਇੱਥੇ ਰੱਖ ਰਖਾਵ ਦੇ ਵਿੱਚ ਔਰ ਜਿਹੜਾ ਰਾਜ ਦਰਬਾਰ ਸੀ, ਉਹਦੇ ਵਿੱਚ ਇੱਕ ਰਤਨ ਸੀਗੇ। ਤੇ ਇਹ ਜਿਹੜੀ Beri ਚੋਂ ਖੂਨ ਟਪਕ ਰਿਹਾ ਹੈ, ਇਹ ਇਨਸਾਨੀਅਤ ਦੇ ਉੱਤੇ ਬਹੁਤ ਵੱਡੀ ਭੀੜ ਪਈ ਹੋਈ ਹੈ। ਔਰ ਇਹਦਾ ਮਤਲਬ ਇਹ ਹੈ ਕਿ ਕੋਈ ਪਤਾ ਨਹੀਂ ਕੌਣ ਇਸ ਦੁਨੀਆ ਤੋਂ ਰੁਖਸਤ ਹੋ ਜਾਏ, ਕਦੀ ਵੀ ਹੋ ਸਕਦਾ ਹੈ। ਉਹ ਇਹ ਕਹਿ ਰਿਹਾ ਕਿ ਹੁਣ ਇੰਨਾ ਖੂਨ ਖਰਾਬਾ ਜਿਹੜਾ ਹਰ ਪਾਸੇ ਫੈਲਿਆ ਹੋਇਆ ਵਾ, ਚਾਹੇ ਉਹ ਕਰੋਨਾ ਨਾਲ ਹੀ ਸਹੀ, ਔਰ ਉਹਨਾਂ ਨੇ ਇਹੀ ਕਿਹਾ ਵਾ ਕਿ ਹੁਣ ਤੁਸੀਂ ਰੱਬ ਦਾ ਨਾਂ ਜਪੋ, ਸਾਰੇ ਜਿਹੜੇ ਦਵੇਸ਼ ਦੁਸ਼ਮਣੀਆਂ ਸਭ ਛੱਡ ਕੇ ਇੱਕ ਦੂਜੇ ਨਾਲ ਇੱਕਮਿੱਕ ਹੋ ਕੇ ਵਾਹਿਗੁਰੂ ਨੂੰ ਯਾਦ ਕਰੋ, ਨਾਮ ਜਪੋ, ਮੂਲ ਮੰਤਰ, ਜਪਜੀ ਸਾਹਿਬ, ਬਾਕੀ ਬਾਣੀਆਂ ਪੜ੍ਹੋ, ਸਾਰੇ ਮਿਲ ਜੁਲ ਕੇ ਪਾਠ ਕਰੋ, ਤਾਂ ਹੀ ਕਲਿਆਣ ਹੋਏਗਾ। ਇਹ ਮੈਨੂੰ ਉਸ ਟਾਈਮ ਜਿਹੜੇ ਉੱਥੋਂ ਦੇ ਗ੍ਰੰਥੀ ਸਿੰਘ ਸੀਗੇ, ਉਹਨਾਂ ਨੇ ਇੱਕ ਕਥਾ ਕਰਕੇ ਸੁਣਾਈ ਸੀ ਔਰ ਉਹਨਾਂ ਨੇ ਸਾਰੀ ਰਸਦ ਬਰਾਬਰ ਲੈ ਕੇ ਕੜਾਹ ਪ੍ਰਸ਼ਾਦ ਬਣਾਇਆ ਸੀ, ਸ਼ਾਇਦ ਧਿਓਲੇ ਦਾ ਪ੍ਰਸ਼ਾਦ ਕਹਿੰਦੇ, ਕੀ ਕਹਿੰਦੇ ਆ, ਕੁਛ ਇਸ ਤਰ੍ਹਾਂ ਕਹਿੰਦੇ, ਮੈਨੂੰ ਯਾਦ ਨਹੀਂ ਆ ਰਿਹਾ। ਤੇ ਉਹਨਾਂ ਨੇ ਉਹ ਪ੍ਰਸ਼ਾਦ ਬੰਨ੍ਹਿਆ ਸੀ Beri ਦੇ ਉੱਤੇ ਤੇ ਖੂਨ ਬੰਦ ਹੋ ਗਿਆ ਸੀ। ਮੈਂ ਇਹ ਤੁਹਾਨੂੰ ਫਿਰ ਇਹੀ ਅਰਜ਼ ਕਰ ਰਿਹਾ ਕਿ ਇਹ ਜਿਹੜਾ ਖੂਨ ਨਿਕਲਦਾ ਪਿਆ ਹੈਗਾ, ਇਹ ਦੱਸਦਾ ਪਿਆ ਵਾ ਕਿ ਤੁਹਾਨੂੰ ਇਸ ਟਾਈਮ ਬਾਕੀ ਸਾਰੇ ਕੰਮ ਛੱਡ ਕੇ ਰੱਬ ਦਾ ਨਾਂ ਜਪਣਾ ਚਾਹੀਦਾ ਹੈਗਾ।
Bureau report, SMZ News.